ਇਹ ਮਹੇਸ਼ ਹੈ, ਇਹ ਮੂੰਹ ਨਹੀਂ ਦਿਖਾਉਂਦਾ ਤੁਹਾਨੂੰ, ਇਹ ਤੁਹਾਨੂੰ ਮੂੰਹ ਨਹੀਂ ਵਿਖਾਉਂਦਾ।
ਤੇ ਗਿਆਰਾਂ ਵਜੇ ਆ ਗਿਆ ਘਰ।
ਅੱਛਾ, ਫੇਰ?
ਮੈਂ ਤੇ ਸੋ ਗਿਆ ਸੀ।
ਅੱਛਾ।
ਉਹਨਾਂ ਨੇ ਮੈਨੂੰ ਕੁੱਟਿਆ, ਬੰਨਿਆ ਖੰਭੇ ਦੇ ਨਾਲ।
ਅੱਛਾ।
ਖੰਭੇ।
ਅਸਮਾਨ ਤੇ ਸੂਰਜ, ਜ਼ਮੀਨ ਤੇ ਪਹਾੜ ਦੇ ਮੈਦਾਨ ਵਿੱਚ ਜੱਗਾ ਕਦੀ ਨਹੀਂ ਚੁੱਕਦੇ ਓਏ।
ਓਏ ਹੋਏ, ਵੇਖੀ ਮੇਰੇ ਨਾਲ ਰੱਖਦੀ ਕਿੰਨੀਆਂ ਕਾਰਾਂ ਭੰਨੀਆਂ ਸੀ?
ਦੋ।
ਦੋ ਕਾਰਾਂ।
ਇੱਕ ਪਿਛਲਾ ਸ਼ੀਸ਼ਾ ਟੁੱਟਿਆ।
ਅੱਛਾ।
ਤੇ ਇੱਕ ਦੀ ਲਾਈਟ ਟੁੱਟੀ ਏਦਾਂ ਏਦਾਂ
ਅੱਛਾ, ਇੱਕ ਦੀ ਲਾਈਟ ਤੋਂ।
ਹੂੰ।
ਸੁਣਾ ਦਿਓ।
ਕਿਹਨੂੰ ਪੁੱਛ ਕੇ ਜ਼ਮੀਨ 'ਚ ਵੜੇ ਪੈਂਦੇ ਹੋ ਵੀਰੋ?
ਦੱਸੋ ਓਏ, ਕਿਹਨੂੰ ਪੁੱਛ ਕੇ ਵੜੇ ਜੇ?
ਓਏ। ਮੂੰਹ ਸੰਭਾਲ ਕੇ ਗੱਲ ਕਰ ਓਏ।
ਉੱਠ ਕੇ ਆ ਤੈਨੂੰ
ਕੰਜਰੀ ਪੈਰਾਂ 'ਚ ਡਿੱਗਿਆ ਨੋਟ ਨਹੀਂ ਚੁੱਕਦੀ ਤੇ ਜੈਲਦਾਰ ਜੰਗ ਸਿੰਘ ਪੈਰਾਂ 'ਚ ਡਿੱਗਿਆ ਪੁੱਤਰ ਨਹੀਂ ਚੁੱਕਦੇਗਾ।
ठीक है जी, मैं ना इसीलिए मम्मी ने मेरे चाय के लिए बुलाया है।
ਅੱਛਾ, ਅ, ਕਿੰਨਾ ਪੜ੍ਹੇ ਤੁਸੀਂ?
ਬੀਐਡ।
ਐਮਏ ਬੀਐਡ, ਕਿਹੜੇ ਕਾਲਜ?
ਬਾਕੀ ਠੀਕ ਹੈ, ਰੱਬ ਦਾ ਨਾਂ ਲਓ, ਰੱਬ ਦਾ ਨਾਂ ਉਦੋਂ ਚੇਤੇ ਆਉਂਦਾ, ਦੁੱਖ ਆਉਂਦਾ ਬੰਦੇ ਨੂੰ, ਪਹਿਲਾਂ ਥੋੜਾ ਚੇਤੇ ਆਉਂਦਾ।
ਜਰਨੈਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾ ਗੱਲਬਾਤ। ਚੱਲ ਆ ਜਾ। ਅੱਛਾ, ਆ ਚਲੀ ਆ ਜਾ। ਓਏ ਜੋਗਰਾਜ ਦੇ ਡਾਇਲੌਗ ਤੇ ਸੁਣੀਏ ਦੋ ਕੁ। ਹੋਰ ਜੋਗਰਾਜ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੱਲ ਛੋਟੇ ਡਾਇਲੌਗ ਇੱਕ ਠੋਕ ਕੇ ਜਰਾ ਪਤਾ ਲੱਗੇ ਲੋਕਾਂ ਨੂੰ।
ਜੈਲਦਾਰ ਜੰਗ ਸਿੰਘ ਪਹਿਲੀ ਯਾਰ ਤੇਰੇ ਵਰਗਾ ਅੱਗੇ ਵੀ ਇੱਕ ਆਇਆ ਸੀ, ਪਰ ਜੈਲਦਾਰ ਤੂੰ ਪਹਿਲੀ ਵਾਰ ਤੂੰ ਕਹਿੰਦਾ ਏ ਹੋਣੀ ਕਿੱਥੇ ਹੋਈ ਤੇ ਕਹਿਣ ਕੀਤੀ ਇਸ ਜੈਲ ਦਾ ਆਪਣੇ ਪੁੱਤਰ ਨੂੰ ਜਵਾਨ ਕਰਕੇ
ਥੋੜਾ ਜੋਸ਼ ਜੋਸ਼ ਜੋਸ਼, ਜਿੱਦਾਂ ਕੱਲ ਜੋਸ਼ ਆਇਆ ਸੀ, ਜੋਸ਼ ਲਿਆਓ ਥੋੜਾ ਜਿਹਾ।
ਆਹ, ਆਪਣੇ ਪੁੱਤਰ ਨੂੰ ਜਵਾਨ ਕਰਕੇ ਸਾਡੇ ਸਾਹਮਣੇ ਲਿਆ ਤੇ ਫੇਰ ਤੂੰ ਭੁੱਲ ਜਾਏਗਾ, ਪਰ ਸਾਡੀ ਹਵੇਲੀ ਤੱਕ ਆਉਂਦਿਆਂ ਜਾਂਦਿਆਂ ਬਿਮਾਰੀ ਫੈਲਦੀ ਫੈਲਦੀ ਹੁਣ ਨਹੀਂ ਆਏਗੀ।
ਚਲੋ ਚਲੋ। ਹੂੰ ਇਹ ਜੱਟ ਤੇ ਜ਼ਮੀਨ ਵਾਲਾ ਡਾਇਲੌਗ ਕਿੱਦਾਂ ਸੀ?
ਹੈ?
ਜੱਟ ਤੇ ਜ਼ਮੀਨ ਵਾਲਾ ਸੁਣਾ ਦਿਓ।
ਹੂੰ। ਕਿਹਨੂੰ ਪੁੱਛ ਕੇ ਜ਼ਮੀਨ 'ਚ ਵੜੇ ਪੈਂਦੇ ਹੋ ਵੀਰੋ?
ਦੱਸੋ ਓਏ, ਕਿਹਨੂੰ ਪੁੱਛ ਕੇ ਵੜੇ ਜੇ?
ਓਏ। ਮੂੰਹ ਸੰਭਾਲ ਕੇ ਗੱਲ ਕਰ ਓਏ।
ਓਏ।
ਪਰ ਇੱਕ ਤੇਰੇ ਵਰਗਾ ਪਹਿਲੇ ਵੀ ਆਇਆ ਸੀ, ਪਰ ਇਹ ਪਿੰਡ ਦੇ ਵਿੱਚ ਕਹਿੰਦੇ ਦੁਸ਼ਮਣੀ ਪੈ ਗਈ ਤੇ ਪਿੰਡ ਦਾ ਰਾਹ ਭੁੱਲ ਜਾਏਗਾ, ਪਰ ਇਹ ਜ਼ਮੀਨ ਨਹੀਂ ਛੱਡਣੀ ਭਾਵੇਂ ਜੋ ਮਰਜ਼ੀ ਹੋ ਜਾਏ।
ਆ ਹੂੰ ਆ ਹਾ ਹਾ। ਤੁਸੀਂ ਯੋਗਰਾਜ ਦੇ ਨਾਲ ਪੰਗੇ ਨਹੀਂ ਲੈਣੇ, ਤੁਹਾਨੂੰ ਮੈਂ ਦੱਸਤਾ ਜੇ।
ਕਹਿੰਦੇ
ਇਹ ਡਰਦੇ ਤੇਥੋਂ ਜੋਗਰਾਜ ਸਾਹਿਬ ਸਾਰੇ ਹੀ। ਠੀਕ ਆ, ਚਲੋ ਤਾੜੀਆਂ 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 ਤਾੜੀਆਂ।
ਹਾਂ।
ਇੱਧਰ ਇੱਕ ਯੋਗਰਾਜ ਹੋਰ ਆ ਗਿਆ, ਆ ਇੱਕ ਯੋਗਰਾਜ ਹੋਰ। ਜੋਗਰਾਜ ਸਾਹਿਬ, ਇਹ ਇਹ ਗੁੱਗੂ ਗਿੱਲ ਆ।
ਮੈਂ ਕੋ
ਚੱਲ ਫਿਰ ਸੁਣਾ ਗੂਗਲ ਦਾ ਡਾਇਲੌਗ ਕੋਈ।
ਅਸਮਾਨ ਤੇ ਸੂਰਜ, ਜ਼ਮੀਨ ਤੇ ਪਹਾੜ ਦੇ ਮੈਦਾਨ ਵਿੱਚ ਜੱਗਾ ਕਦੀ ਨਹੀਂ ਚੁੱਕਦੇ ਓਏ।
ਓਏ ਹੋਏ, ਵੇਖੀ ਮੇਰੇ ਨਾਲ ਰੱਖਦੀ। ਹੋਰ ਹੋਰ ਕੋਈ?
ਜੈਲਦਾਰ ਪੈਰਾਂ 'ਚ ਡਿੱਗਿਆ, ਪੁੱਤਰ ਨਹੀਂ ਚੁੱਕਦਾ ਤੇ ਕੰਜਰੀ ਜੈਲਦਾਰ
ਓਏ ਤੈਨੂੰ ਲਲਕਾਰਨ ਡਿਆ ਈ, ਉੱਠ ਕੇ ਆ ਇੱਧਰ ਉੱਠ ਕੇ ਆ, ਤੈਨੂੰ ਲਲਕਾਰਨ ਡਿਆ।
ਕੰਜਰੀ ਪੈਰਾਂ 'ਚ ਡਿੱਗਿਆ, ਨੋਟ ਨਹੀਂ ਚੁੱਕਦੀ ਤੇ ਜੈਲਦਾਰ ਜੰਗ ਸਿੰਘ ਪੈਰਾਂ 'ਚ ਡਿੱਗਿਆ, ਪੁੱਤਰ ਨਹੀਂ ਚੁੱਕਦੇਗਾ।
ਹੋ ਗਾੜੀ ਜੋਗਰਾ। ਤੈਨੂੰ ਕਹਿਣ ਡਿਆ ਈ, ਆ ਇੱਧਰ।
ਟਿਕ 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 ਠਾ ਠਾ।
ਵੇਖੀ ਵੇਖੀ, ਉੱਠ ਪਿਆ, ਉੱਠ ਪਿਆ। ਓ ਲੈ, ਇਹਨੇ ਲਲਕਾਰ ਮਾਰੀ ਤੂੰ ਯੋਗਰਾਜ ਨੂੰ। ਲਓ ਸੰਗਤ ਜੀ, ਯੋਗਰਾਜ ਨੂੰ ਮਾਰੀ ਲਲਕਾਰ। ਹੁਣ ਇੱਧਰ ਆ, ਹੁਣ ਕਿੱਥੇ ਚੱਲੇ ਆ?
ਗੁੱਗੂ ਗਿੱਲ ਪੂਛਾਂ ਛੱਡਿਆ ਸੀ।
ਹੁਣ ਗੁੱਗੂ ਗਿੱਲ ਪੂਛਾਂ ਚੁੱਕ ਕੇ ਭੱਜਣ ਲੱਗਾ ਹੁਣ ਤੇ ਯੋਗਰਾਜ ਆਇਆ। ਹੁਣ ਇਹ ਤੈਨੂੰ ਡਾਇਲੌਗ ਮਾਰਨ ਡੇ, ਚੱਲ ਤੂੰ ਕਰ ਮਾਰ ਡਾਇਲੌਗ।
ਜੈਲਦਾਰ ਜੰਗ ਸਿੰਘ ਮਾਂ ਪਹਿਲੀ ਵਾਰ ਆਇਆ ਏ, ਆਪਣੇ ਪੁੱਤਰ ਨੂੰ ਜਵਾਨ ਕਰਕੇ ਸਾਡੇ ਸਾਹਮਣੇ ਲਿਆ। ਓਏ ਜ਼ਮੀਨ ਤੇ ਕਿਉਂ ਨਹੀਂ ਛੱਡਣੀ? ਜ਼ਮੀਨ ਤੇ ਅਸੀਂ ਲੈ ਲੈ।
ਓਏ ਇਹਨੂੰ ਕਹਿ ਨਾ ਡਾਇਲੌਗ, ਇਹਨੂੰ ਤੂੰ ਮਾਰ ਉਹਨੂੰ ਡਾਇਲੌਗ ਵੇਖ।
ਮੈਂ ਗੁਲਾਬ ਦਾ ਪੁੱਤਰ ਜੱਗਾ ਤੇ ਮੈਂ ਪਾ ਝਬਿਆੜੀਆਂ ਦੇਣਾ।
ਓਏ ਹੋਏ, ਉਂਗਲ ਉਂਗਲ ਕਰਤੀ ਤੈਨੂੰ ਚਾਚਾ।
ਮਾਂ
ਕਿਹਨੂੰ ਜੱਗਿਆ?
ਹਾਂ,
ਓਏ ਜੱਗਾ ਜਿਹੜੀ ਪਹਿਲੀ ਚ ਪੈਰ ਧਰ ਲੈ, ਉਹ ਜ਼ਮੀਨ ਦਾ ਕਬਜ਼ਾ ਨਹੀਂ ਛੱਡਦਾ,
ਮਾਂ ਯਾਰ ਦੁੱਧ ਦਾ ਛੰਨਾ ਤੇ ਘਿਓ ਲੱਕ ਨਾ ਦੇ।
ਮੈਂ ਆਂਦਾ ਦੁੱਧ ਦਾ ਛੰਨਾ।
ਹੋ ਜਾਏ। ਉਹ ਜੈਲਦਾਰ ਜੰਗ ਸਿੰਘ ਹੁਣ ਕੱਲ ਨੂੰ।
ਆ ਮੇਰੀ ਗੱਲ ਸੁਣ, ਤੇ ਕੀ ਗੱਲ ਕੀ ਬਣੀ ਸੀ ਜਲੰਧਰ, ਕੀ ਕਾਤੋਂ ਫੇਰ ਆ ਗਿਆ ਇੱਥੇ? ਚੰਗਾ ਭਲਾ ਠੀਕ ਹੋ ਕੇ ਤੇ ਗਿਆ ਹਾਂ।
ਭਾਈ ਫੋਨ ਨਹੀਂ ਕਰਦਾ, ਢਾਈ ਮਹੀਨੇ ਕੰਮ ਕੀਤਾ।
ਅੱਛਾ,
ਤੁਹਾਨੂੰ ਦੱਸਿਆ ਨਾ, ਮੰਮੀ ਕੋਲ ਪੁੱਛ ਲਈ ਭਾਵੇਂ ਫੋਨ ਤੇ।
ਠੀਕ ਆ।
ਉਹਨੇ ਕੰਮ ਕੀਤਾ। ਜਦੋਂ ਤੁਸੀਂ ਮੈਨੂੰ ਭੇਜਿਆ, ਨਾਲ ਹੀ ਮੈਂ ਅਗਲੇ ਦਿਨ ਨੌਕਰੀ ਤੇ ਚਲਾ ਗਿਆ ਸੀ।
ਅੱਛਾ ਅੱਛਾ, ਜੋ ਠੀਕ ਹੋ ਕੇ ਗਿਆ ਹਾਂ ਫੇਰ?
ਹਾਂ, ਠੀਕ ਹੋ ਗਿਆ। ਨੌਕਰੀ ਕੀਤੀ ਦੋ ਢਾਈ ਮਹੀਨੇ ਆਰਾਮ ਨਾਲ, ਬੀੜੀ ਬੂੜੀ ਪੀ ਲੈਂਦਾ ਸੀ, ਕੰਮ ਕੁਮ ਕਰਦਾ ਰਹਿੰਦਾ ਸੀ।
ਅੱਛਾ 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 ਅੱਛਾ
ਮੈਨੂੰ ਪਤਾ ਨਹੀਂ ਹੁਣ ਕੀ ਹੋ ਗਿਆ, ਉਹਨਾਂ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ, ਲੜਾਈ ਹੋ ਗਈ ਮੇਰੀ ਬਸ।
ਅੱਛਾ।
ਕਾਰਾਂ ਨਾਲ ਖੁੰਦਕ ਕੱਢੀ ਗਿਆ ਮੈਂ।
ਤੇ ਮੀਟਰ ਕਾਹਦਾ, ਮੀਟਰ ਕਿਹਦੇ ਭੰਨਿਆ ਪਹਿਲਾਂ?
ਮੀਟਰ ਤੇ ਮੇਰਾ ਸੀ ਨਾ।
ਅੱਛਾ, ਮੀਟਰ ਆਪਣਾ ਭੰਨਿਆ ਸੀ।
ਹਾਂ, ਆਪਣਾ ਭੰਨਿਆ।
ਅੱਛਾ, ਉਧਰ ਦੇਖ ਕੇ। ਅੱਛਾ, ਮੀਟਰ ਤੂੰ ਆਪਣਾ ਭੰਨਤਾ ਤੇ ਫਿਰ ਕੀ ਗੱਲ ਬਣੀ ਗਾੜੀ?
ਹਾਂ ਹਾਂਜੀ, ਪਤਾ ਹੀ ਨਹੀਂ।
ਤੇ ਕੁੱਟਿਆ ਕਾਹਤੋਂ ਉਹਨਾਂ ਨੇ?
ਕੁੱਟਿਆ ਨਹੀਂ, ਉਹਨਾਂ ਨੇ ਫੜ ਲਿਆ, ਗੱਗੀ ਤੂੰ ਕੁੱਟ ਕ- ਕ- ਕਾਰਾਂ ਤੋੜੀ ਜਾਂਦਾ।
ਕਿਹੜੀ ਗੱਲੋਂ ਫੜਿਆ? ਕਾਰਾਂ ਕਿਉਂ ਤੋੜੀਆਂ ਸੀ?
ਪਤਾ ਹੀ ਨਹੀਂ ਲੱਗਾ, ਪਤਾ ਹੀ ਨਹੀਂ ਲੱਗਾ।
ਹੈਂ? ਕਿਹੜੀ, ਮਤਲਬ ਤੈਨੂੰ ਪਤਾ ਨਹੀਂ ਕਾਰਾਂ ਕਿਉਂ ਤੋੜੀ?
ਨਾ, ਨਹੀਂ ਪਤਾ ਲੱਗਾ।
ਤੈਨੂੰ ਆਪ ਨੂੰ ਖੁਦ ਨਹੀਂ ਪਤਾ ਲੱਗਾ? ਕਿੰਨੀਆਂ ਕਾਰਾਂ ਭੰਨੀਆਂ ਸੀ?
ਦੋ, ਇੱਕ ਪਿਛਲਾ ਸ਼ੀਸ਼ਾ ਟੁੱਟਿਆ ਤੇ ਇੱਕ ਦੀ ਲਾਈਟ ਟੁੱਟੀ ਹੈ, ਇੱਦਾਂ ਇੱਦਾਂ ਫੜਿਆ ਸੀ।
ਦੋ ਕਾਰਾਂ। ਅੱਛਾ ਅੱਛਾ, ਇੱਕ ਦੀ ਲਾਈਟ ਤੋੜਤੀ, ਇੱਕ ਦਾ ਸ਼ੀਸ਼ਾ।
ਹਾਂ, ਉਹਨਾਂ ਨੇ ਪੁਲਿਸ ਆਈ ਨਹੀਂ ਤੇ ਉਹਨਾਂ ਨੇ ਮੈਨੂੰ ਰਾਤੀ ਇੱਕ ਮੁੰਡਾ ਹੋਰ ਅੰਦਰ ਆ ਗਿਆ, ਉਹਨੇ ਮੈਨੂੰ ਮਾਰੇ ਛੈਣੇ।
ਤੇ ਫਿਰ ਉਹਨਾਂ ਨੇ ਕੀ ਕੀਤਾ? ਅੱਛਾ ਅੱਛਾ, ਛੈਣੇ ਕਿਹੜੇ?
ਉਹ ਉਹ ਜਿਹੜੇ ਉਹ ਬਾਬੇ ਫੜਦੇ ਨੀ ਚਿਮਟਾ।
ਅੱਛਾ, ਚਿਮਟਾ ਜਾਂ ਢੋਲਕੀ, ਢੋਲਕੀ ਚਿਮਟੇ ਜਿਹੜੇ ਬਾਬਿਆਂ ਕੋਲ ਹੁੰਦੇ ਆ।
ਆਹੋ ਆਹੋ, ਕੀਰਤਨ ਵਾਸਤੇ ਅਜ਼ਮਾਂਦੀ ਹੈ, ਉਹਨੇ ਆਪਣਾ ਸਮਾਨ ਰੱਖਿਆ ਹੋਇਆ ਸਾਰਾ ਸਾਜ਼।
ਅੱਛਾ, ਉਹਦਾ ਚਿਮਟਾ ਸੀ ਤੁਹਾਡੇ ਘਰੇ ਪਿਆ ਸੀ ਤੇ ਉਹ ਫੜ ਲਿਆ।
ਘਰੇ ਹੀ ਪਿਆ ਸੀ। ਉਹ ਰਾਤੀ ਗਿਆਰਾਂ ਵਜੇ ਆ ਗਿਆ ਘਰ।
ਅੱਛਾ, ਫਿਰ?
ਮੈਂ ਤੇ ਸੋ ਗਿਆ ਸੀ।
ਅੱਛਾ
ਉਹਨਾਂ ਨੇ ਮੈਨੂੰ ਕੁੱਟਿਆ, ਬੰਨਿਆ ਖੰਭੇ ਦੇ ਨਾਲ, ਖੰਭੇ ਨਾਲ ਬੰਨ੍ਹ ਦਿੱਤਾ।
ਅੱਛਾ।
ਮੈਂ ਉਹਨਾਂ ਨੇ ਮੈਨੂੰ ਛੱਡ ਦਿੱਤਾ, ਕਹਿੰਦਾ ਜਾ ਗੱਗੀ ਜਾ ਘਰ। ਕੋ
ਹੋਰ ਕੀ ਕੀ ਸੀ ਮਾਰਨ ਵਾਸਤੇ? ਇੱਕ ਤੂੰ ਹੋਰ ਕਹਿੰਦਾ ਸੀ ਦਾਤਰ ਜਾਂ ਪਤਾ ਨਹੀਂ ਕੀ ਕਹਿਣਾ ਕੱਲ।
ਨਹੀਂ ਨਹੀਂ, ਛੈਣਾ ਹੀ ਕਿਹਾ ਸੀ।
ਨਹੀਂ, ਇੱਕ ਹੋਰ ਵੀ ਕਹਿਣਾ ਡਾਂਗ ਨੂੰ।
ਉਹ ਤੇ ਅੰਦਰ ਪਈ ਸੀ, ਉਹਨੇ ਡਰਾਇਆ ਸੀ ਮੈਨੂੰ, ਨਾ ਕਰ ਸ਼ਰਾਰਤਾਂ।
ਉਹ ਕੀ ਸੀ?
ਉਹ ਸੋਟੀ ਦੇ ਨਾਲ ਬੰਨਿਆ ਹੁੰਦਾ ਸੀ ਲੋਹੇ ਦਾ ਤੇ ਗੰਡਾਸਾ, ਆਹ ਗੰਡਾਸਾ।
ਲੋਹੇ ਦਾ ਤਿੱਖਾ ਜਿਹਾ ਗੰਡਾਸਾ ਕਹਿੰਦੇ ਉਹਨੂੰ ਮਾਮਾ, ਗੰਡਾਸਾ ਜਿਹੜਾ ਫਿਲਮਾਂ 'ਚ ਕਈਆਂ ਨੇ ਲਿਆ ਹੁੰਦਾ।
ਹਾਂਜੀ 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 ਹਾਂਜੀ, ਬੱਬੂ ਮਾਨ ਨੇ ਫੜਿਆ ਹੁੰਦਾ।
ਅੱਛਾ, ਫੇਰ ਫੇਰ ਛੱਡ ਮਾ ਛੱਡਤੀਆਂ ਤੇਰੇ?
ਹਾਂ, ਛੱਡ ਦਿੱਤੀਆਂ ਉਹਨਾਂ ਨੇ ਮੈਨੂੰ, ਜਿੰਨਾ ਕੁੱਟਣਾ ਸੀ ਕੁੱਟ ਦਿੱਤਾ। ਮੈਂ ਜਾ ਕੇ ਸੋ ਗਿਆ।
ਅੱਛਾ ਅੱਛਾ।
ਫਿਰ ਉਹ ਰਾਤੀ ਗਿਆਰਾਂ ਵਜੇ ਮੁੰਡਾ ਆ ਗਿਆ।
ਹੂੰ ਹੂੰ।
ਉਹਦੀ ਬੋਡੀ ਪਤਾ ਕਿੰਨੀ ਹੈ, ਬਲਜੀਤ ਭਾਈ ਤੋਂ ਵੀ ਥੋੜ੍ਹਾ ਜਿਹਾ।
ਅੱਛਾ, ਬਲਜਿੰਦਰ ਵਾਂਗੂ ਸਾਹਣ ਸੀ ਪੂਰਾ।
ਹਾਂ, ਪੂਰਾ ਪੂਰਾ।
ਅੱਛਾ।
ਇੰਨੀ ਸਿਹਤ ਸੀ, ਉਹਨਾਂ ਨੇ ਮੈਨੂੰ ਕੁੱਟਿਆ ਛੈਣੇ ਨਾਲ।
ਅੱਛਾ, ਫੇਰ?
ਮੰਮੀ ਨੇ ਵੀ ਨਹੀਂ ਬਚਾਇਆ।
ਅੱਛਾ, ਮੰਮੀ ਨੇ ਛਡਾਇਆ ਵੀ ਨਹੀਂ?
ਤੇ ਪਰ ਜਦੋਂ ਗਲਤੀ ਕੀਤੀ, ਉਹਦੀ ਸਜ਼ਾ ਮਿਲਣੀ ਮਿਲਣੀ ਫਿਰ।
ਤੇ ਗੱਡੀਆਂ ਤੇਰੀ ਗਲਤੀ ਸੀ ਨਾ।
ਭਾਜੀ, ਮੇਰੀ
ਪਰ ਤੂੰ ਬਿਮਾਰ ਵੀ, ਤੈਨੂੰ ਤੇ ਪਤਾ ਹੀ ਨਹੀਂ ਹੁਣ ਤੈਨੂੰ ਜਦੋਂ ਤੈਨੂੰ ਲਿਆਏ ਆ ਜੱਗੇ ਹੁਣੀ, ਜੱਗਾ ਤੇ ਮਣੀ ਬੰਨ ਕੇ, ਤੇ ਤੂੰ ਨੰਗਾ ਹੀ ਵੇਲਾ, ਤੂੰ ਕੁਛ ਨਹੀਂ, ਪਰਨਾ ਜਿਹਾ ਇੱਕ ਮਾੜਾ ਜਿਹਾ।
ਆ, ਮੈਨੂੰ ਪਤਾ ਹੀ ਨਹੀਂ। ਹਾਂ। ਨੰਗਾ ਸੀ। ਹਾਂ, ਮੈਂ ਸਵੇਰੇ ਸਵੇਰੇ ਮੈਨੂੰ ਇੰਨਾ ਯਾਦ ਸੀ ਮੈਂ।
ਗੱਡੀ ਦੀ ਤੂੰ ਸ਼ੀਟ ਵੀ ਪਾੜਤੀ ਦੰਦਾਂ ਨਾਲ। ਜੱਗੇ ਨੇ ਤਾਂ ਨਹੀਂ ਕੁੱਟਿਆ ਨਾ?
ਨਹੀਂ, ਜੱਗੇ ਨੇ ਨਹੀਂ।
ਮਣੀ ਨੇ ਕੁੱਟਿਆ?
ਨਹੀਂ ਕੁੱਟਿਆ।
ਕਿਉਂਕਿ ਤੂੰ ਬਿਮਾਰ ਸੀ।
ਬਿਮਾਰ।
ਪਰ ਉਹਨਾਂ ਨੂੰ ਮਹੱਲੇ ਵਾਲਿਆਂ ਨੂੰ ਨਹੀਂ ਕੁੱਟਣਾ ਚਾਹੀਦਾ।
ਨਹੀਂ ਕੁੱਟਣਾ।
ਮਹੱਲੇ ਵਾਲਿਆਂ ਨੂੰ ਨਹੀਂ ਕੁੱਟਣਾ ਚਾਹੀਦਾ, ਕਿਉਂਕਿ ਗਗਨ ਤੇ ਬਿਮਾਰ ਸੀ।
ਹਾਂਜੀ।
ਦਿਮਾਗੀ ਤੌਰ ਤੇ ਬਿਮਾਰ ਹੋਣ ਕਾਰਨ ਗੱਡੀਆਂ ਭੱਜ ਗਈਆਂ, ਫਿਰ ਕਿਹੜੀ ਆਖਰ ਹੋਣ ਡਈ।
ਉਹ ਮੈਂ ਹੁਣ ਕਹਿੰਦਾ ਪਿਆ ਨੌਕਰੀ ਲੱਗੂਗਾ ਉੱਥੇ ਤੇ ਪੈਸੇ।
ਪਰ ਉਹ ਉਹ ਮੰਮੀ ਤੇਰੀ ਕਹਿੰਦੀ ਆ, ਉਹ ਲੱਭਣ ਡੇ ਤੈਨੂੰ ਅਜੇ ਵੀ, ਕਹਿੰਦੇ ਹਰਜਾਨਾ ਦੇਵੇ, ਜੁਰਮਾਨਾ ਦੇਣਾ ਪੈਣਾ।
ਉਹ ਨਹੀਂ, ਉਹ ਇੰਨੀ ਉਹਨਾਂ ਦੀ ਹਿੰਮਤ ਹੈ ਨਹੀਂ ਹੈਗੀ ਉੱਥੇ। ਮੰਮੀ ਆਪ ਕਹਿੰਦੀ ਹੈ ਨਾਲ ਲਾਇਆ ਕਰੋ ਕਾਰ, ਉਹ ਕਾਰਾਂ ਲਾਉਂਦੇ ਆ ਤੇ ਮੇਰੇ ਕੋਲ ਟੁੱਟ ਗਈ।
ਅੱਛਾ।
ਉਹਨੂੰ ਕਿਹਾ ਆ ਇੱਥੇ ਕਾਰਾਂ ਨਹੀਂ ਲਾਣੀਆਂ, ਉਹ ਲਾ ਦਿੰਦੇ ਆ।
ਅੱਛਾ, ਅੱਛਾ।
ਸਾਡੇ ਨਾਲ ਜਿਹੜਾ ਨਾ ਉਹ ਫਾਈਨੈਂਸ ਦਾ ਕੰਮ ਕਰਦਾ ਵਾ। ਸਾਡੀ ਜਗ੍ਹਾ ਲਿੱਤੀ ਉਹਨਾਂ ਨੇ ਗਿਆਰਾਂ ਲੱਖ ਰੁਪਏ ਦੀ।
ਅੱਛਾ, ਅੱਛਾ। ਅੱਛਾ।
ਮੇਰੇ ਵੱਡੇ ਭਰਾ ਦੇ ਤਾਏ ਦੀ ਜਗ੍ਹਾ ਵਾ।
ਚੱਲ ਹੁਣ ਮੰਮੀ ਤੇਰੀ ਨੇ ਤੈਨੂੰ ਫੋਨ ਤੇ ਉਦੋਂ ਕਹਿਤਾ ਕਿ ਤੈਨੂੰ ਪੱਕਾ ਦਾਨ ਕਰਤਾ ਇੱਥੇ।
ਨਹੀਂ ਭਾਈ।
ਬਲਜਿੰਦਰ, ਇਹਨਾਂ ਦੀ ਮੰਮੀ ਨੇ ਕਰਤਾ ਦਾਨ, ਮਤਲਬ ਕਿ ਸਾਨੂੰ ਮਤਲਬ ਆ- ਸਾਨੂੰ ਚ- ਚੜਾਵਾ ਕਰਤਾ ਤੇਰਾ।
ਅੱਛਾ।
ਤੈਨੂੰ ਇੱਥੇ ਚੜਾਤਾ, ਹੁਣ ਤੂੰ ਘਰ ਜਾਣ ਦੀ ਗੱਲ ਭੁੱਲ ਜਾ।
ਮੇਰਾ ਦਿਲ ਨਹੀਂ ਭਾਈ ਉਹ ਕੰਮ ਨਹੀਂ ਹੁੰਦਾ ਫਿਰ ਮੇਰੇ ਕੋਲ।
ਨਹੀਂ ਗਗਨ, ਹੁਣ ਹੁਣ ਤੇ ਮੰਮੀ ਨੇ ਕੀ ਕਿਹਾ ਫੋਨ ਤੇ? ਝੂਠ ਨਾ ਮਾਰੀ। ਤੇ ਕੰਮ ਨਾ ਕਰੀ।
ਮੈਂ ਕਿਉਂ ਭਾਈ?
ਇੱਕ ਟਾਈਮ ਦੇ ਭਾਂਡੇ ਮਾਂਜਦਾ, ਉਹ ਵੀ ਨਾ ਮਾਂਜ।
ਨਹੀਂ ਨਹੀਂ, ਉਹ ਨਹੀਂ, ਇੱਕ ਟਾਈਮ ਦੇ ਮਾਂਜ।
ਰਹਿਣ ਦੇ, ਨਾ ਮਾਂਜ। ਇੱਕ ਟਾਈਮ ਦੀ ਸੇਵਾ ਕਰਦਾ, ਆਪਣੀ ਮਰਜ਼ੀ ਨਾਲ ਕਰਦਾ।
ਕਰਦਾ।
ਇੱਕ ਟਾਈਮ ਦੀ ਸੇਵਾ ਤੂੰ ਆਪਣੀ ਮਰਜ਼ੀ ਨਾਲ ਕਰਦਾ ਨਾ।
ਹਾਂਜੀ ਹਾਂਜੀ ਹਾਂਜੀ।
ਹਨਾ?
ਹਾਂਜੀ।
ਠੀਕ ਕਿ ਨਹੀਂ? ਸੋ ਸੰਗਤ ਜੀ, ਇਹ ਬਿਲਕੁਲ ਡਿਪਰੈਸ਼ਨ ਦੇ ਵਿੱਚ ਹੀ ਵੀਰ ਗਗਨ ਸਾਡਾ ਜਲੰਧਰ ਦਾ ਰਹਿਣ ਵਾਲਾ, ਕੱਲੀ ਮਾਂ ਆ ਬਜ਼ੁਰਗ। ਇਹਦੀ ਪ੍ਰੋਬਲਮ ਇਹੀ, ਜਦੋਂ ਦਿਮਾਗੀ ਤੌਰ ਤੇ ਬਿਮਾਰ ਹੁੰਦਾ ਨਾ, ਤਾਂ ਇਹ ਆਪਣਾ ਮਲ ਮੂਤਰ ਦਾ ਵੀ ਜਿਹੜਾ ਵਾ ਉਹ ਵੀ ਖਾਣ ਲੱਗ ਜਾਂਦਾ, ਆਪਣਾ ਬਾਥਰੂਮ ਦੇ ਨਾਲ, ਮਤਲਬ ਕਿ ਸਮਝ ਹੀ ਨਹੀਂ ਵਿਚਾਰੇ ਨੂੰ ਰਹਿੰਦੀ।
ਉਹ ਡਰ ਗਈ ਹੈ। ਉਹ ਡਰ ਗਈ ਹੈ, ਮੇਰੇ ਪਿੱਛੇ ਪਹੁੰਚ ਨਹੀਂ ਹੈਗੀ, ਡਰ ਗਈ। ਨਹੀਂ ਏਦਾਂ
ਪਰ ਹੁਣ ਤੇ ਤੂੰ ਸ਼ੇਰ ਪੱਗਾਂ ਦੇ, ਹੁਣ ਤੇ ਤੂੰ ਸ਼ੇਰ। ਸੁਣਾਓ ਕੋਈ ਗੱਲਬਾਤ ਉੱਥੋਂ ਤਾਂ।
ਬਾਬਾ ਜੀ, ਮੈਨੂੰ
ਓਏ ਉੱਠ ਤਾਂ ਜੱਟਾ, ਕੀ ਕਰਨ ਡਿਆ?
ਮੇਰੇ ਕੋਲ ਗੱਲ ਬਾਤ ਨਹੀਂ ਕਰੀ।
ਹੈਂ, ਚੱਲ ਹੋਰ ਕੋਈ ਗੱਲਬਾਤ ਸੁਣਾ ਦੇ।
ਅੱਜ ਗੱਲ
ਹੋਰ ਸੁਣਾਓ, ਕੀ ਨਾਮ ਆਪਣਾ?
ਪਰਮਿੰਦਰ ਜੀ।
ਪਰਮਿੰਦਰ। ਭਰਾ ਭਰੂ ਆਉਂਦੇ ਨਹੀਂ ਮਿਲਣ, ਕੀ ਚੱਕਰ ਬਣਿਆ?
ਜਾਣਾ ਬਣਾ ਆ ਵੀ।
ਆ ਵੀ ਰਿਸ਼ਤੇ ਖਤਮ?
ਨਹੀਂ, ਰਿਸ਼ਤੇ ਖਤਮ।
ਨਹੀਂ, ਖਤਮ ਹੀ ਆ ਰਿਸ਼ਤੇ ਤੇ ਖਤਮ ਹੀ ਆ, ਹਨਾ?
ਭਰਾ ਕਹਿੰਦਾ ਆ ਵੀ ਸਾਡੇ ਆ ਵੀ ਆ ਜੀ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ।
ठीक है जी, मैं ना इसीलिए मम्मी ने मेरे चाय के लिए बुलाया है।
ਅੱਛਾ, ਕਿੱਦਾਂ?
ਹੋਰ ਹੋਰ ਬਸ ਇੰਨਾ ਹੀ ਹੁੰਦਾ।
ਕਿੱਦਾਂ? ਨਹੀਂ, ਕਿੱਦਾਂ ਕਿੱਦਾਂ ਕਿ ਦੁਬਾਰੇ ਸੁਣਾਈ, ਕੀ ਬੋਲਿਆ?
ਇੰਨਾ ਹੀ ਇੰਨਾ ਹੀ ਹੁੰਦਾ।
ਨਹੀਂ, ਦੁਬਾਰੇ ਸੁਣਾ, ਕੀ ਬੋਲਿਆ ਜੀ?
इसीलिए मम्मी तेरी ने मुझे चाय के लिए बुलाया है।
इसीलिए ਮੰਮੀ ਤੇਰੀ ਨੇ ਮੁਝੇ ਚਾय ਕੇ लिए बुलाया है।
हाँ।
ਅ, ਮਤਲਬ ਰਿਸ਼ਤਾ ਕਰਨਾ ਤੈਨੂੰ?
ਹਾਂ।
ਚਾਹ ਤੇ ਬੁਲਾਇਆ ਉਹਨੇ?
ਚਾਹ ਤੇ ਬੁਲਾਇਆ ਹੁੰਦਾ।
ਤੇ ਰਿਸ਼ਤਾ ਪੱਕਾ?
ਮੁੜ ਕੇ ਪੱਕਾ ਹੋ ਜਾਣਾ, ਮੁੜ ਕੇ ਚੱਲ ਹੋ ਗਿਆ।
ਅੱਛਾ, ਮਤਲਬ ਤੇ ਕਿੱਦਣ ਬੁਲਾਇਆ ਚਾਹ ਤੇ?
ਚਾਹ ਤੇ ਜਦੋਂ ਆਪਾਂ ਪਾਰਟੀ ਪੂਰਟੀ ਕਰਦੇ ਉਦੋਂ ਹੀ।
इतनी दूर मत जाओ सुनी, इतनी दूर नहीं, सही नहीं आ रही, इतनी दूर कहाँ जा रहे हो, इससे ज़्यादा नहीं जाना। ਅੱਛਾ, ਚਾਹ ਤੇ ਬੁਲਾਇਆ ਤੈਨੂੰ।
ਹਾਂ।
ਠੀਕ ਆ। ਸੋ ਸਾਰੇ ਹੀ ਪਰਿਵਾਰਕ ਮੈਂਬਰ ਚੜ੍ਹਦੀ ਕਲਾ 'ਚ ਆ ਤੇ ਡਾਇਲੌਗਬਾਜੀ ਹੋਣ ਡਈ ਆ, ਤੇ ਭਿੰਦਾ ਵੀਰ ਕਹਿੰਦਾ ਵੀ ਮੰਮੀ ਨੇ ਚਾਹ ਪੇ ਬੁਲਾਇਆ। ਕਿਉਂ ਪਾਪਾ, ਉਹ ਡਾਇਲੌਗ ਵੇਲਾ ਕਿਹੜੇ ਤੂੰ ਵੀ ਸੁਣਾ ਦੇ ਕੋਈ ਪੁਰਾਣਾ ਡਾਇਲੌਗ।
ਮੈਨੂੰ ਕੋਈ ਵੈਸੇ ਯਾਦ ਨਹੀਂ ਬਾਬਾ, ਇਸ ਟਾਈਮ ਕੋਈ ਡਾਇਲੌਗ ਯਾਦ ਨਹੀਂ।
ਅੱਛਾ ਅੱਛਾ ਅੱਛਾ, ਯਾਦ ਨਹੀਂ ਕੋਈ, ਹਨਾ? ਹਾਂ, ਬਹੁਤ ਬੜੀਆ। ਤੇ ਪਾਪਾ ਜੀ, ਹੋਰ ਸੁਣਾਓ, ਮਤਲਬ ਕਿੰਨੇ ਘਰ ਕਿ- ਕਿੰਨੇ ਸਾਲ ਕੀਤੀ ਗੁਰੂ ਘਰਾਂ ਦੇ ਵਿੱਚ ਸੇਵਾ?
ਮੈਂ ਤੀਹ ਚਾਲੀ ਸਾਲ ਮੈਂ ਸੇਵਾ ਕੀਤੀ ਬਾਬਾ, ਗੁਰੂ ਦਾ ਲੜ ਲੱਗਿਆ ਰਿਹਾ।
ਗੁਰੂ ਦੇ ਲੜ ਲੱਗੇ ਰਹੇ, ਠੀਕ ਹੈ।
ਹੁਣ ਵੀ ਕਹਿੰਦਾ ਗੁਰੂ ਘਰ ਲੜਿਆ ਲੱਗਿਆ ਰਵਾਂ।
ਚਲੋ ਹੁਣ ਤੇ ਆਪਾਂ ਲੱਗੇ ਹੀ ਲੱਗੇ ਆ। ਤੇ ਕਿੱਦਾਂ ਮਤਲਬ ਬਾਅਦ ਵਿੱਚ ਕਿਸੇ ਨੇ ਜ਼ਿੰਮੇਵਾਰੀ ਨਿਭਾਈ ਨਹੀਂ, ਕੋਈ ਰਿਸ਼ਤੇਦਾਰ ਨੇ, ਕਿਸੇ ਪ੍ਰਬੰਧਕ ਕਮੇਟੀ ਨੇ ਵੀ ਹੁਣ ਪਾਪਾ ਬਜ਼ੁਰਗ ਹੋ ਗਿਆ, ਹੁਣ ਅਸੀਂ ਸਾਂਭ ਲਈਏ?
ਵੱਡਾ ਵੱਡਾ ਕੋਈ ਘਰ ਚ ਹੈ ਨਹੀਂ ਸੀ।
ਅੱਛਾ।
ਮੇਰਾ ਪਿਓ ਬਹੁਤ ਭਲਾ ਲੋਕ ਸੀ।
ਅੱਛਾ।
ਮੇਰੀ ਮਾਤਾ ਥੋੜੀ ਜਿਹੀ ਸੀ, ਪਰ ਉਹ ਵੀ ਬੁਰਾ ਨਹੀਂ ਚਾਹੁੰਦੀ ਸੀ।
ਹੂੰ ਹੂੰ। ਅੱਛਾ।
ਬਾਕੀ ਟਾਈਮ ਦਾ ਬੁਰਾ ਸੀ, ਕੀ ਕਰੀਏ।
ਹੂੰ ਹੂੰ ਹੂੰ। ਤੇ ਤੁਹਾਡੇ ਆਪਣਾ ਬੱਚਾ ਕੋਈ?
ਮੈਂ ਸ਼ਾਦੀ ਜੇ ਕੀਤੀ, ਪਰ ਮੈਂ ਕੀਤੀ, ਪਰ ਮੇਰੀ ਨਿਭੀ ਨਹੀਂ।
ਅੱਛਾ, ਸ਼ਾਦੀ ਨਹੀਂ ਕੀਤੀ। ਹੂੰ ਹੂੰ। ਅੱਛਾ, ਨਿਭੀ ਨਹੀਂ। ਅੱਛਾ ਅੱਛਾ। ਤੇ ਭਣੇਵੇਂ ਨਾਲ ਕੀ ਗੱਲਬਾਤ ਹੋਈ ਸੀ?
ਭਣੇਵੇਂ ਨਾਲ ਵੀ ਕੁਝ ਨਹੀਂ, ਉਹ ਮੈਨੂੰ ਕੰਮ ਬਾਰੇ ਕਹਿੰਦਾ ਰਹਿੰਦਾ ਸੀ, ਕਦੇ ਡਾਂਟ ਕਦੇ ਕੁਛ ਕਰ।
ਹੂੰ ਹੂੰ। ਹੂੰ ਹੂੰ।
ਜੋ ਪੈਸਾ ਆਉਂਦਾ ਸੀ ਉਹ ਸਾਂਭ ਲੈਂਦਾ ਸੀ।
ਅੱਛਾ ਅੱਛਾ। ਤੇ ਤੁਹਾਡਾ ਘਰ ਹੀ ਜਿਹੜਾ?
ਮੇਰੀ ਮੇਰਾ ਘਰ ਸੀ ਜਿਹੜਾ, ਉਹ ਮੈਂ ਹੀ ਕਰਦਾ ਸੀ ਸਾਰਾ ਕਾਰੋਬਾਰ, ਉਹ ਮੇਰਾ ਭਣੇਵਾਂ ਵੀ ਕਰਦਾ ਸੀ।
ਹੂੰ ਹੂੰ।
ਬਾਕੀ ਜੋ ਪੈਸਾ ਮੈਨੂੰ ਕੋਈ ਮਿਲਦਾ ਸੀ ਉਹ ਸਭ ਸਾਂਭ ਲੈਂਦਾ ਸੀ।
ਹੂੰ ਹੂੰ। ਨਹੀਂ, ਜਿਹੜੇ ਤੁਹਾਡੇ ਘਰ ਦੇ ਪੈਸੇ ਮਿਲੇ ਜਦੋਂ ਕਹਿੰਦੇ ਮਕਾਨ ਵੇਚਿਆ ਸੀ,
ਉਹ ਸਭ ਮੇਰੇ ਭਾਂਜੇ ਨੇ ਇਹਨੇ ਹੀ ਲੈ ਲਿਆ ਸਭ।
ਤੇ ਮਕਾਨ ਸਾਂਭ ਲਿਆ ਪਰ ਮਾਮਾ ਨਹੀਂ ਸਾਂਭਿਆ ਗਿਆ, ਹਨਾ?
ਨਹੀਂ ਸਾਂਭਿਆ ਗਿਆ,
ਇਹ ਰਿਸ਼ਤੇ ਸਭ ਵਿਖਾਵੇ ਦੇ ਹੀ ਆ।
ਦਿਖਾਵੇ ਦੇ ਹੀ ਹੈ ਸਾਰੇ ਜੀ।
ਕਿਉਂ ਬਲਜਿੰਦਰਾ, ਤੂੰ ਵੀ ਬੜੀਆਂ ਯਾਰਾਂ ਦੋਸਤਾਂ ਨਾਲ ਪਾਰਟੀਆਂ ਕਰਦਾ ਰਿਹਾ, ਹੁਣ ਆਉਂਦਾ ਕੋਈ ਪਤਾ ਲੈਣ ਕਿ ਨਹੀਂ?
ਹਾਂਜੀ
ਹੁਣ ਤੇਰੀ ਕਿਹੜੀ ਫੋਟੋ ਆਉਣ ਡਈ ਆ? ਆ ਆਪਣੇ ਲਾਗੇ ਇੱਕ ਮੁੰਡਾ ਖੜਾ ਵਾ, ਇਹਦਾ ਆਪਾਂ ਨਾਂ ਨਹੀਂ ਲੈਣਾ, ਤੇ ਇਹਨੂੰ ਉਦਾਂ ਪੁੱਛਦੇ ਆ ਕਿ ਇਹ ਮੈਨੂੰ ਕਹਿਣ ਡਿਆ, ਕਹਿੰਦਾ ਬੜੀਆਂ ਯਾਰਾਂ ਨੂੰ ਪਾਰਟੀਆਂ ਦਿੱਤੀਆਂ, ਬੜੇ ਫਨ ਸ਼ਨ ਕੀਤੇ, ਪਰ ਜਦੋਂ ਦਾ ਦੁੱਖ 'ਚ ਪਿਆ ਕੋਈ ਮਗਰ ਨਹੀਂ ਆਉਂਦਾ।
ਹਾਂਜੀ ਹਾਂਜੀ। ਬਾਬਾ ਜੀ ਔਖੇ ਵੇਲੇ ਕੋਈ ਨਹੀਂ ਕੰਮ ਆਉਂਦਾ, ਰੱਬ ਦੇ ਇਲਾਵਾ ਕੋਈ ਕੰਮ ਨਹੀਂ ਆਉਂਦਾ।
ਸਹੀ ਗੱਲ ਆ, ਕੋਈ ਨਹੀਂ ਖੜਦਾ, ਇੱਕੋ ਪ੍ਰਮਾਤਮਾ ਹੀ ਹੈ।
ਹਰ ਬਾਤ
ਤੇ ਪ੍ਰਮਾਤਮਾ ਉਤਮਾ ਗੁਰਦੁਆਰੇ, ਮੰਦਰ, ਮਸੀਤ 'ਚ ਜਾਣ ਦੀ ਲੋੜ ਨਹੀਂ, ਰੱਬ ਤੁਹਾਡੇ ਆਸ-ਪਾਸ ਹੀ ਆ, ਜਰੇ ਜਰੇ 'ਚ, ਪੰਛੀ, ਪੌਦੇ, ਰੋਟੀ, ਪਾਣੀ, ਰੁੱਖ, ਹਵਾ, ਸਭ 'ਚ ਪ੍ਰਮਾਤਮਾ। ਤੇ ਇਸ ਕਰਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰ ਤੇ ਨਾਲੇ ਜਪਾਇਆ ਕਰ ਘੜੀ। ਤੁਹਾਡੀ ਆਵਾਜ਼ ਵਧੀਆ, ਰੋਇਆ ਨਾ ਕਰ, ਦੁੱਖ ਆਉਂਦੇ ਰੋਈਦਾ ਨਹੀਂ ਹੁੰਦਾ।
ਠੀਕ ਠੀਕ ਹੈ ਜੀ।
ਤੇ ਇੱਧਰ ਆ ਗਏ ਸਾਡੇ ਸੁੰਦਰੂ ਚੌਹਾਨ। ਸੁੰਦਰੂ ਚੌਹਾਨ ਦਾ ਘਰ ਨਹੀਂ ਲੱਭਿਆ ਜੀ, ਤੇ ਜਰੂਰ ਵੀਡੀਓ ਸ਼ੇਅਰ ਕਰਿਓ, ਹੋ ਸਕਦਾ ਘਰ ਲੱਭ ਜੇ। ਇਕੱਲਾ ਨਾਂ ਹੀ ਦੱਸਦਾ ਸੁੰਦਰੂ ਚੌਹਾਨ, ਤੇ ਚਿਹਰੇ ਤੋਂ ਜੇ ਕਿਸੇ ਨੂੰ ਪਹਿਚਾਣ ਆ ਸਕਦੀ ਆ, ਇਹ ਕਿਹੜੀ ਜਾਤ ਤੋਂ ਆ, ਕਿਹੜੇ ਧਰਮ ਤੋਂ ਆ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ। ਬਸ ਇਹ ਦੁੱਖ ਦੇ ਵਿੱਚ ਆ, ਦਿਮਾਗੀ ਹਾਲਤ ਇਹਦੀ ਵੀਰ ਦੀ ਠੀਕ ਨਹੀਂ ਆ, ਤੇ ਲੈਟਰਿੰਗ ਬਾਥਰੂਮ ਦਾ ਵੀ ਪਤਾ ਨਹੀਂ ਲੱਗਦਾ। ਬਸ ਜਿਹੜੀ ਸਾਂਭ ਸੰਭਾਲ ਅਸੀਂ ਕਰ ਪਾ ਰਹੇ ਹਾਂ ਤੇ ਪ੍ਰਸ਼ਾਦਾ ਛਕਾ ਰਹੇ ਹਾਂ, ਜਰੂਰ ਸ਼ੇਅਰ ਕਰਿਓ। ਇੱਧਰ ਸਾਡੇ ਪ੍ਰੋਫੈਸਰ ਸਾਹਿਬ ਨੇ, ਪ੍ਰੋਫੈਸਰ ਨਰਿੰਦਰ ਭਾਰਦਵਾਜ ਆ।
ਚਲੋ ਸੁਣਾ ਦਿਓ, ਸੁਣਾ ਦਿਓ।
हम ही हम है तो क्या हम है, तुम ही तुम हो तो क्या तुम हो।
ਅੱਛਾ, ਕਿੱਦਾਂ ਕਿੱਦਾਂ?
हम ही हम है तो क्या हम है, तुम ही तुम हो तो क्या तुम हो।
हम ही हम है क्या हम है, ਤੁਮ ਹੀ ਤੁਮ ਹੋ ਤੋ ਕਿਆ ਤੁਮ ਹੋ। ਮਤਲਬ ਪ੍ਰਮਾਤਮਾ ਤੂੰ ਹੀ ਤੂੰ ਹਨਾ।
ਹਾਂ।
ਆਪਾਂ ਇਸ ਪਾਸੇ ਜੋੜ ਦਿੰਦੇ ਸ਼ੇਰ ਨੂੰ।
ਹਾਂਜੀ।
ਤੂੰ ਹੀ ਤੂੰ ਬਸ ਪ੍ਰਮਾਤਮਾ ਹਨਾ।
ਹਾਂਜੀ।
ਮੇਰਾ ਮੇਰਾ ਨਹੀਂ, ਤੇਰਾ ਤੇਰਾ।
ਹਾਂਜੀ।
ਹੋਰ ਕੋਈ ਗਾਣਾ? ਅ, ਕਿੰਨਾ ਪੜ੍ਹੇ ਤੁਸੀਂ?
ਬੀਐਡ।
ਐਮਏ ਬੀਐਡ ਕਿਹੜੇ ਕਾਲਜ?
ਇਹ ਤੇ ਮੈਂ ਜੀ ਐਮਏ ਕੀਤੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਅੱਛਾ, ਉਧਰ ਵੇਖ ਕੇ ਦੱਸੋ। ਅੱਛਾ।
ਬੀਐਡ ਕੀਤੀ ਹੈ ਇੱਥੋਂ ਅਹ, ਰੋ- ਰੋਹਤਕ ਤੋਂ।
ਅੱਛਾ, ਐਮਏ ਬੀਐਡ ਮਤਲਬ ਤੁਸੀਂ ਪੜ੍ਹੇ ਜੇ ਹਨਾ।
ਹਾਂਜੀ।
ਪ੍ਰੋਫੈਸਰ ਵੀ ਲੱਗੇ ਰਹੇ ਕਾਲਜ 'ਚ।
ਹਾਂਜੀ।
ਸੋ ਸੰਗਤ ਜੀ, ਵਕਤ ਦੀ ਮਾਰ ਤੋਂ ਡਰੋ, ਤੰਦਰੁਸਤੀ ਮੰਗੋ, ਪੈਸਾ ਜਿਹੜਾ ਹੈਗਾ ਆ ਨਾ ਉਹ ਕੋਈ ਮਾਇਨੇ ਨਹੀਂ ਰੱਖਦਾ।
ਉਹ ਮੈਂ ਗਾਣਾ ਸੁਣਾ ਦਿੰਦਾ ਵਕਤ ਦੇ ਉੱਤੇ, ਤੁਸੀਂ ਵਕਤ ਦਾ ਨਾਂ ਲੈ।
ਮੈਂ ਵਕਤ ਦਾ ਨਾਂ ਲਿਆ ਜੇ ਵੀ ਵਕਤ ਵਕਤ ਤੋਂ ਡਰੋ, ਵਕਤ ਤੇ ਗਾਣਾ ਆਉਣ ਦੋ ਫਿਰ। ਚਲੋ।
वक्त से दिन और रात, वक्त से कल और आज, वक्त की हर शय गुलाम, वक्त का हर पे, पे राज, वक्त का पाबंद है आती जाती रौनकें, वक्त की ठोकर में है क्या हुकूमत क्या समाज।
ਅੱਛਾ ਅੱਛਾ ਜੀ, ਬਹੁਤ
आदमी को चाहिए वक्त से डर कर रहे, कौन जाने किस घड़ी वक्त का बदले मिजाज।
ਸੋ ਵਕਤ ਤੋਂ ਡਰੋ ਜੀ, ਵਕਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਤੰਦਰੁਸਤੀ ਮੰਗੋ, ਅਰਦਾਸ ਕਰਿਆ ਕਰੋ ਸਰਬੱਤ ਦੇ ਭਲੇ ਦੀ। ਸੋ ਵਕਤ ਦੀ ਕਦਰ ਕਰੋ ਤੇ ਵਕਤ ਤੋਂ ਡਰੋ। ਦੇਖੋ, ਪੜ੍ਹਿਆ ਲਿਖਿਆ ਇਨਸਾਨ ਅੱਜ ਆਸ਼ਰਮ ਦੇ ਵਿੱਚ ਪਿਆ ਮਿਲਿਆ ਸਾਨੂੰ ਲਵਾਰਸ ਹੀ, ਪਰ ਜਦੋਂ ਸਾਡੇ ਕੋਲ ਆ ਗਿਆ ਹੁਣ ਅਸੀਂ ਲਵਾਰਸ ਨਹੀਂ ਕਹਿ ਸਕਦੇ। ਜਿੰਨੇ ਵੀ ਸਾਡੇ ਇੱਥੇ ਪਰਿਵਾਰਕ ਮੈਂਬਰ ਪਏ ਨੇ ਉਹਨਾਂ ਨੂੰ ਅਸੀਂ ਲਵਾਰਸ ਨਹੀਂ ਕਹਿ ਸਕਦੇ, ਕਿਉਂਕਿ ਜੇ ਅਸੀਂ ਲਵਾਰਸ ਸ਼ਬਦ ਵਰਤਾਂਗੇ ਤਾਂ ਕਿਤੇ ਨਾ ਕਿਤੇ ਲੱਗਦਾ ਅਸੀਂ ਖੁਦ ਗੁਨਾਹਗਾਰ ਹਾਂ, ਕਿਉਂਕਿ ਇੱਕ ਪਾਸੇ ਅਸੀਂ ਕਹਿੰਦੇ ਸਾਡੇ ਆਪਣੇ ਆ, ਦੂਜੇ ਪਾਸੇ ਅਸੀਂ ਇਹਨਾਂ ਨੂੰ ਲਵਾਰਸ ਕਹੀਏ। ਹਾਂ, ਇਹ ਰੋਡ ਤੇ ਲਵਾਰਸ ਨੇ, ਗੁਰੂ ਘਰਾਂ ਦੇ ਮੂਹਰੇ ਪਏ ਲਵਾਰਸ ਨੇ, ਫਲਾਈਓਵਰਾਂ ਦੇ ਥੱਲੇ ਪਏ ਲਵਾਰਸ ਜ਼ਰੂਰ ਨੇ, ਆਪਣੇ ਘਰਾਂ ਦੇ ਵਿੱਚ ਰਿਸ਼ਤਿਆਂ ਤੋਂ ਦੂਰ ਹੋ ਕੇ ਬੈਠੇ ਲਵਾਰਸ ਨੇ। ਇਸੇ ਤਰ੍ਹਾਂ ਹੀ ਇੱਕ ਨਿੱਕੀ ਜਿਹੀ ਖਾਬਾਂ ਦੀ ਨਗਰੀ ਆ ਤੇ ਇੱਧਰ ਸਾਡਾ ਮਹੇਸ਼ ਹੈ ਤੇ ਇਹ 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 ਮਹੇਸ਼ ਹੈ, ਇਹ ਮੂੰਹ ਨਹੀਂ ਦਿਖਾਉਂਦਾ ਤੁਹਾਨੂੰ, ਇਹ ਤੁਹਾਨੂੰ ਮੂੰਹ ਨਹੀਂ ਵਿਖਾਉਂਦਾ, ਇਹਨੇ ਨਹੀਂ ਵਿਖਾਉਣਾ। ਫੜ ਇਹਦਾ ਮੂੰਹ ਵਿਖਾ ਓਏ, ਫੜ ਫੜ ਫੜ, ਵਿਖਾ ਵਿਖਾ ਇਹਦਾ ਮੂੰਹ ਵਿਖਾ। ਇਹ ਇਹ ਨਾ ਸੁਣਦਾ ਨਾ ਬੋਲਦਾ, ਪਰ ਕੈਮਰੇ 'ਚ ਨਹੀਂ ਆਉਂਦਾ ਭਾਊ, ਕੈਮਰੇ 'ਚ ਨਹੀਂ ਆਉਣਾ। ਹੁਣ ਮੈਨੂੰ ਫੋਨ ਬਚਾ ਕੇ ਰੱਖਣੇ ਪੈਣੇ, ਇਹਨੇ ਫੋਨ ਤੋੜ ਦੇਣੇ ਆ, ਇਹ ਫੋਨ ਸੁੱਟ ਦਿੰਦਾ ਹੁੰਦਾ ਹਨਾ ਡਾਕਟਰਾ। ਤੇ ਇੱਧਰ ਹੁਸੈਨ ਹੈ ਤੇ ਇਸੇ ਤਰ੍ਹਾਂ ਹੀ ਇਹ ਸਾਡੀ ਇੱਕ ਛੋਟੀ ਜਿਹੀ ਖਾਬਾਂ ਦੀ ਨਗਰੀ ਜਿਹੜੀ ਆ ਉਹ ਅ, ਸ਼ਾਮ ਦਾ ਟਾਈਮ ਹੋ ਗਿਆ, ਸਵੇਰ ਦੀ ਤੇ ਸ਼ਾਮ ਦੀ ਵੀਡੀਓ। ਇੱਧਰ ਸਾਡੇ ਪ੍ਰਧਾਨ ਸਾਹਿਬ। ਹਾਂ ਸਾਹਿਬ, ਕੀ ਹਾਲ ਚਾਲ ਜੇ?
ਠੀਕ ਹੈ, ਠੀਕ ਆ।
ਸੁਣਾਓ ਕੋਈ ਗੱਲਬਾਤ।
ਬਸ ਸਬਜ਼ੀ ਗਰਮ ਕਰ ਰੱਖ ਕੇ ਆਇਆ।
ਹੈਂ?
ਸਬਜ਼ੀ ਰੱਖ ਕੇ ਆਇਆ ਗਰਮ।
ਅੱਛਾ, ਹੋਰ?
ਫੁਲਕੇ ਲਾ ਲਏ ਆ।
ਅੱਛਾ।
ਚੌਲ ਪਏ ਆ, ਖਵਾਉਣੇ ਆ ਬਸ।
ਹੋਰ ਕੋਈ ਗੱਲਬਾਤ ਸੁਣਾ, ਕੋਈ ਰੱਬ ਦੀ ਸੁਣਾ।
ਬਾਕੀ ਠੀਕ ਆ, ਰੱਬ ਦਾ ਨਾਂ ਲਓ, ਰੱਬ ਦਾ ਨਾਂ ਉਦੋਂ ਚੇਤੇ ਆਉਂਦਾ, ਦੁੱਖ ਆਉਂਦਾ ਬੰਦੇ ਨੂੰ, ਪਹਿਲਾਂ ਥੋੜ੍ਹਾ ਚੇਤੇ ਆਉਂਦਾ।
ਮਤਲਬ ਰੱਬ ਰੱਬ ਕਦੋਂ ਚੇਤੇ ਆਉਂਦਾ?
ਰੱਬ ਉਦੋਂ ਚੇਤੇ ਆਉਂਦਾ ਜਦੋਂ ਬੰਦੇ ਨੂੰ ਦੁੱਖ ਹੋਏ, ਕਮਜ਼ੋਰੀ ਹੈ ਬੰਦੇ ਨੂੰ ਕਿਸੇ ਨਾ ਕਿਸੇ ਗੱਲ ਦੀ।
ਅੱਛਾ, ਉਦੋਂ ਚੇਤੇ ਕਰਦੇ ਲੋਕ?
ਕਿਹੜਾ ਚੇਤੇ ਕਰਦੇ।
ਹੈ ਉਦਾਂ ਨਹੀਂ ਚੇਤੇ ਕਰਦੇ?
ਉਹ ਜੇ ਚੇਤਾ ਕਰੇ ਲੋਕ ਤਾਂ ਫੇਰ ਹੀ ਆ ਨਾ।
ਹੈ, ਹੋਰ ਕੋਈ ਗੱਲਬਾਤ?
ਬਸ ਠੀਕ।
ਡਿਊਟੀ ਕਿੱਥੇ ਕਿੱਥੇ ਕੀਤੀ ਫਿਰ?
ਡਿਊਟੀ ਆ ਇੱਥੇ ਤਰਨ ਤਾਰਨ।
ਓਏ ਗੱਲ ਸੁਣ ਕੇ ਜਾ, ਪ੍ਰਧਾਨ ਕਾਹਦਾ ਬਣਿਆ ਫਿਰਦਾ ਤੂੰ? ਇੱਧਰ ਗੱਲ ਮੇਰੇ ਲਾਗੇ ਸੁਣ ਕੇ ਜਾ, ਕਿੱਥੇ ਕਿੱਥੇ ਡਿਊਟੀ ਕੀਤੀ?
ਅੰਮ੍ਰਿਤਸਰ ਸਿਵਲ ਥਾਣਾ ਵੀ ਆ, ਰਾਮਪੁਰ ਵੀ ਆ।
ਤੇ ਜਦੋਂ ਆਪਣਾ ਭਰਾ ਰੇਸ਼ਮ ਸਿੰਘ ਪੂਰਾ ਹੋਇਆ ਸੀ ਤੇ ਸੰਸਕਾਰ ਤੇ ਗਏ ਤੇ ਭੱਜ ਕੇ ਤੋਂ ਆਏ ਸੀ ਉੱਥੋਂ?
ਉਹ ਵੱਖਰਾ ਵਾ। ਉਹ ਅਗਲੇ ਨੇ ਓਵਰ ਕਲੈਵਰੀ ਕਰਨੀ ਚਾਹੀਦੀ ਹੈ, ਗੱਲ ਹੋਰ ਕੋਈ ਨਹੀਂ ਹੈਗੀ।
ਹੈ?
ਸ਼ਰਾਰਤ ਕਰਨਾ ਚਾਹੀਦੀ, ਸ਼ਰਾਰਤੀਆਂ ਨੇ।
ਕਿੰਨੇ ਸ਼ਰਾਰਤ ਕੀਤੀ?
ਉਹ ਬੰਦੇ ਦੋ ਚਾਰ ਇਹੋ ਹੀ ਬੰਦੇ ਨਹੀਂ ਉਹਨਾਂ ਆਖਿਆ।
ਇਹ ਸਾਡਾ ਕਾਰਜਵੀਰ ਹੈ ਜੀ, ਜਿਹੜਾ ਜਹਾਜ਼ਗੜ੍ਹ ਦੇ ਸਾਹਮਣੇ ਫਲਾਈਓਵਰ ਦੇ ਥੱਲੇ ਰਹਿੰਦਾ ਸੀ, ਪਰ ਜਿੰਨਾ ਸਾਨੂੰ ਇਹਦਾ ਆਸਰਾ ਨਾ ਸੰਗਤ ਜੀ, ਦੱਸ ਹੀ ਨਹੀਂ ਸਕਦੇ। ਬਹੁਤ ਵੱਡਾ ਆਸਰਾ ਸਾਨੂੰ ਸੇਵਾ ਦੇ ਵਿੱਚ ਕਾਰਜ ਸਿੰਘ ਦਾ। ਇਹ ਸਾਡੇ ਪ੍ਰਧਾਨ ਸਾਹਿਬ ਆ, ਇਹ ਪ੍ਰਧਾਨ ਬਣਾ ਤੇ ਪਹਿਲੇ ਦਿਨ ਤੋਂ, ਹੁਣ ਸਾਡੀ ਹਿੰਮਤ ਨਹੀਂ ਹੈਗੀ ਵੀ ਅਸੀਂ ਇਹ ਪ੍ਰਧਾਨਗੀ ਕਿਸੇ ਹੋਰ ਨੂੰ ਦੇ ਦਈਏ। ਇਹ ਚੰਗਾ ਭਲਾ ਬੰਦਾ ਕੱਲਾ ਬੈਠਾ ਹੱਸੀ ਜਾਂਦਾ, ਕੱਲਾ ਬੈਠਾ ਬੋਲੀ ਜਾਂਦਾ, ਵੇਖਣ ਵਾਲੇ ਨੇ ਕਹਿਣਾ ਚੰਗਾ ਭਲਾ ਯਾਰ ਇਹ ਪਖੰਡ ਕਰਦਾ। ਸੋ ਕਹਿ ਵੀ ਦਿੰਦੇ ਨੇ ਲੋਕ, ਪਰ ਅਸੀਂ ਜੁੜੇ ਹੋਏ ਆ, ਇਸ ਲਾਈਨ 'ਚ ਲੱਗੇ ਹੋਏ ਆ, ਸਾਨੂੰ ਪਤਾ ਹੈ। ਜ਼ਰੂਰ ਇਸ ਚੀਜ਼ ਦੀ ਅਰਦਾਸ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।